ਜੇਕਰ ਤੁਸੀਂ ਵੀ ਬੱਸ ਰਾਹੀਂ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਪੰਜਾਬ ਭਰ ਦੇ ਵਿੱਚ PRTC ਅਤੇ ਪਨਬੱਸ ਦੀਆਂ ਬੱਸਾਂ ਦਾ 2 ਘੰਟੇ ਲਈ ਚੱਕਾ ਜਾਮ ਕੀਤਾ ਗਿਆ ਹੈ। ਦੱਸ ਦਈਏ ਕਿ ਬੱਸ ਸਰਵਿਸ ਅਤੇ ਬੱਸ ਸਟੈਂਡ 2 ਘੰਟੇ ਲਈ ਬੰਦ ਰਹਿਣਗੇ। ਕਿਲੋਮੀਟਰ ਸਕੀਮ ਤਹਿਤ ਚਲਾਈਆਂ ਗਈਆਂ ਬੱਸਾਂ ਦਾ ਕਰ ਰਹੇ ਯੂਨੀਅਨ ਦੇ ਮੁਲਾਜ਼ਮ ਵਿਰੋਧ। ਜੀ ਹਾਂ, ਜਿਹੜੀਆਂ ਬੱਸਾਂ ਨੇ ਕਿਲੋਮੀਟਰ ਦੇ ਸਕੀਮ ਤਹਿਤ ਚਲਾਈਆਂ ਗਈਆਂ ਨੇ, ਯੂਨੀਅਨ ਦੇ ਮੁਲਾਜ਼ਮ ਨੇ ਜਿਹੜੇ ਉਸ ਦਾ ਵਿਰੋਧ ਕਰ ਰਹੇ ਨੇ। ਉਹਨਾਂ ਨੇ ਕਿਹਾ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ ਤੇ ਮੀਟਿੰਗ ਕੀਤੀ ਜਾਵੇਗੀ, ਮੀਟਿੰਗ ਤੋਂ ਬਾਅਦ ਹੀ ਫੈਸਲਾ ਲਿਆ ਜਾਵੇਗਾ। ਸੋ ਅਗਲਾ ਫੈਸਲਾ 7 ਤੋਂ 9 ਅਪ੍ਰੈਲ ਦੇ ਵਿੱਚ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ ਤੇ ਮੀਟਿੰਗ ਤੋਂ ਬਾਅਦ ਹੁਣ ਵੱਡਾ ਫੈਸਲਾ ਵੀ ਲਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਅਗਲੀ ਹੜਤਾਲ ਉਹ 7 ਤੋਂ ਲੈ ਕੇ 9 ਅਪ੍ਰੈਲ ਤੱਕ ਕਰਨਗੇ।
ਅੱਜ ਦੀ ਜਿਹੜੀ ਸਾਡੀ ਅੱਡਾ ਬੰਦ ਦੀ ਕਾਲ ਆ, ਇਹ 10 ਤੋਂ 12 2 ਘੰਟਿਆਂ ਲਈ ਪੰਜਾਬ ਦੇ ਜਿੰਨੇ ਵੀ ਸਰਕਾਰੀ ਬੱਸ ਸਟੈਂਡ ਨੇ, ਉਹ 2 ਘੰਟਿਆਂ ਲਈ ਮੁਕੰਮਲ ਤੌਰ ਤੇ ਬੰਦ ਕੀਤੇ ਜਾਣਗੇ। ਇਹਦਾ ਮੁੱਖ ਕਾਰਨ ਇਹ ਆ ਕਿ ਪੰਜਾਬ ਦੀ ਜਿਹੜੀ ਸਰਕਾਰ ਆ, ਮੌਜੂਦਾ ਸਰਕਾਰ ਆ, ਉਹ ਪੁਰਾਣੀਆਂ ਰਵਾਇਤੀ ਜਿਹੜੀਆਂ ਸਰਕਾਰਾਂ ਸੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ, ਕਿਤੇ ਤਾਂ ਮੁੱਖ ਮੰਤਰੀ ਪੰਜਾਬ ਕਹਿੰਦੇ ਸੀ ਕਿ ਮੈਂ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰਾਂਗਾ, ਇਹਨਾਂ ਦਾ ਖਾਤਮਾ ਕਰ ਦਾਂਗਾ, ਇਹਨਾਂ ਦੀ ਦਖਲਅੰਦਾਜ਼ੀ ਸਰਕਾਰੀ ਅਦਾਰਿਆਂ 'ਚੋਂ ਖਤਮ ਕਰ ਦਾਂਗਾ, ਪਰ ਅੱਜ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦੇ ਹੋਏ ਮੁੱਖ ਮੰਤਰੀ ਪੰਜਾਬ, ਟਰਾਂਸਪੋਰਟ ਮੰਤਰੀ ਪੰਜਾਬ ਵੱਲੋਂ ਰੋਡਵੇਜ਼ ਦੇ ਵਿੱਚ, ਪੰਜਾਬ ਰੋਡਵੇਜ਼ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਦਾ ਜਿਹੜਾ ਹੈਗਾ ਇੱਕ ਬੇੜਾ ਸ਼ਾਮਲ ਕੀਤਾ ਕਰਨ ਜਾ ਰਿਹਾ, ਜਿਹਦੇ 'ਚ 100 ਸਧਾਰਨ ਗੱਡੀਆਂ, 80 HVAC ਗੱਡੀਆਂ ਤੇ 30 ਵੋਲਵੋ ਗੱਡੀਆਂ ਜਿਹੜੀਆਂ ਨੇ ਉਹ ਰੋਡਵੇਜ਼ 'ਚ ਸ਼ਾਮਲ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਕਿ ਇਸ ਮਹਿਕਮੇ ਲਈ ਬਹੁਤ ਹੀ ਨੁਕਸਾਨਦਾਇਕ ਨੇ, ਕਿਉਂਕਿ ਅਸੀਂ ਸਾਰੇ ਅੰਕੜੇ ਕੱਢ ਕੇ ਸਾਡੇ ਮਾਣਯੋਗ ਅਧਿਕਾਰੀਆਂ, ਮੁੱਖ ਮੰਤਰੀ ਪੰਜਾਬ, ਟਰਾਂਸਪੋਰਟ ਮੰਤਰੀ ਨੂੰ ਵੀ ਦੇ ਚੁੱਕੇ ਹਾਂ ਕਿ ਇਹ ਬੱਸਾਂ ਮਹਿਕਮੇ ਲਈ ਫਾਇਦੇਮੰਦ ਨਹੀਂ, ਸਗੋਂ ਨੁਕਸਾਨਦਾਇਕ ਨੇ। ਸੋ ਇਸੇ ਕਰਕੇ ਅਸੀਂ ਉਹ ਕਿਲੋਮੀਟਰ ਬੱਸਾਂ ਜਿਹੜੀਆਂ ਨੇ ਉਹਨਾਂ ਦਾ ਵਿਰੋਧ ਕਰਦੇ ਹਾਂ ਕਿ ਉਹ ਬੱਸਾਂ ਨਾ ਪਾ ਕੇ ਪੰਜਾਬ ਸਰਕਾਰ ਆਪਣੇ ਬਜਟ ਦੇ ਵਿੱਚੋਂ ਬੱਸਾਂ ਜਿਹੜੀਆਂ ਨੇ ਇਹਨਾਂ ਅਦਾਰਿਆਂ 'ਚ ਪਾਵੇ, ਤਾਂ ਜੋ ਲੋਕਾਂ ਨੂੰ ਜਿਹੜੀ ਆ ਵਧੀਆ ਟਰਾਂਸਪੋਰਟ ਸਹੂਲਤਾਂ ਦਿੱਤੀਆਂ ਜਾ ਸਕਣ।
7, 8, 9 ਦੀ ਜਿਹੜੀ ਹੜਤਾਲ ਰੱਖੀ ਗਈ ਹੈ, ਉਹ 3 ਦਿਨ ਜਿਹੜਾ ਬੱਸਾਂ ਦਾ ਚੱਕਾ ਪੂਰੀ ਤਰ੍ਹਾਂ ਜਾਮ ਰਹੇਗਾ, ਬੰਦ ਰਹੇਗਾ?
ਦੇਖੋ, ਅੱਜ ਜਦੋਂ ਅਸੀਂ ਕੋਈ ਪ੍ਰੋਗਰਾਮ ਦੀ ਕਾਲ ਦਿੰਦੇ ਹਾਂ, ਸਾਡੀ ਮੈਨੇਜਮੈਂਟ ਜਿਹੜੀ ਹੈਗੀ ਉਹ ਸਾਡੇ ਸਾਥੀਆਂ ਨੂੰ ਮੀਟਿੰਗ ਵਾਸਤੇ ਬੁਲਾ ਲੈਂਦੀ ਆ। ਅੱਜ ਵੀ ਮੀਟਿੰਗ ਦੀ ਕਾਲ ਦਿੱਤੀ ਗਈ ਆ। ਜੇਕਰ ਸਾਨੂੰ ਉੱਥੇ ਵਾਅਦਾ ਕੀਤਾ ਜਾਂਦਾ ਕਿ ਕਿਲੋਮੀਟਰ ਸਕੀਮਾਂ ਬੱਸਾਂ ਨਹੀਂ ਪਾਈ ਜਾਣਗੀਆਂ, ਤਾਂ ਉਹ ਹੜਤਾਲ ਜਿਹੜੀ ਆ ਪੋਸਟਪੋਨ ਵੀ ਕੀਤੀ ਜਾ ਸਕਦੀ ਆ। ਪਰ ਜੇ ਸਰਕਾਰ ਇਹ ਕਿਲੋਮੀਟਰ ਬੱਸਾਂ ਦੀ ਜਿੱਦ ਨੂੰ ਲੈ ਕੇ ਇਸੇ ਤਰ੍ਹਾਂ ਚੱਲੂਗੀ ਤਾਂ ਅਸੀਂ 7, 8, 9 ਹੀ ਨਹੀਂ, ਅੱਗੇ ਹੋਰ ਵੀ ਸੰਘਰਸ਼ ਜਿਹੜੇ ਨੇਗੇ ਉਹ ਤਿੱਖੇ ਕਰਾਂਗੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।